ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ, ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਅੱਜ ਦਾ ਵਲੌਗ ਬਹੁਤ ਇੰਪੋਰਟੈਂਟ ਹੈ। ਗੱਲ ਕਰਨੀ ਹੈ Canada ਦੇ Immigration ਦੇ ਨਾਲ-ਨਾਲ ਉਹਨਾਂ ਦੇ ਪੋਲੀਟੀਕਲ ਹਾਲਾਤ ਦੀ। ਦਰਅਸਲ Canada ਦੇ ਵਿੱਚ ਅਠਾਈ ਅਪ੍ਰੈਲ ਨੂੰ ਵੋਟਾਂ ਪੈਣੀਆਂ ਨੇ, ਉਸ ਤੋਂ ਪਹਿਲਾਂ ਹੁਣ ਕੰਪੇਨਿੰਗ ਚੱਲ ਰਹੀ ਹੈ ਤੇ ਉਹਦੇ ਵਿੱਚ Immigration ਦਾ ਮੁੱਦਾ ਆਖਿਰ ਕਿੱਥੇ ਸਟੈਂਡ ਕਰ ਰਿਹਾ ਹੈ, ਉਸ ਟੌਪਿਕ ਤੇ ਚਰਚਾ ਕਰਨੀ ਹੈ। ਤੇ ਇਸ ਪੋਲੀਟੀਕਲ ਕਹਿ ਸਕਦੇ ਹਾਂ ਕਿ ਰਨ ਦੇ ਵਿੱਚ ਜਾਂ ਪੋਲੀਟੀਕਲ ਗਰਾਊਂਡ ਦੇ ਵਿੱਚ Immigration ਦੇ ਨਾਲ-ਨਾਲ ਮੈਕਸਿਮਾਈਜ਼ ਜਿਹੜਾ ਉਹ ਕਿਹੜੇ ਮੁੱਦੇ ਨੂੰ ਕੀਤਾ ਜਾ ਰਿਹਾ ਜਾਂ ਸਭ ਤੋਂ ਜ਼ਿਆਦਾ ਉਭਾਰਿਆ ਕਿਹੜੇ ਮੁੱਦੇ ਨੂੰ ਜਾ ਰਿਹਾ, ਉਸ ਟੌਪਿਕ ਤੇ ਡਿਸਕਸ਼ਨ ਕਰਾਂਗੇ। ਇੱਕ ਤਾਜ਼ਾ ਸਰਵੇਖਣ, ਇੱਕ ਤਾਜ਼ੀ ਰਿਪੋਰਟ ਜਿਹੜੀ ਹੈ ਉਹ C T V ਨੇ ਨਸ਼ਰ ਕੀਤੀ, ਯਾਨੀ ਕਿ ਪਬਲਿਸ਼ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਗਲੋਬਲ ਐਂਡ ਮੇਲ ਦਾ ਹਵਾਲਾ ਦਿੱਤਾ ਹੈ ਤੇ ਇੱਕ ਤਾਜ਼ਾ ਜੋ ਸਰਵੇਖਣ ਆਇਆ ਹੈ ਉਸ ਟੌਪਿਕ ਤੇ ਚਰਚਾ ਕਰਾਂਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਜੋ ਪਹਿਲੇ ਤੁਹਾਡੇ ਨਾਲ ਪ੍ਰੋਮਿਸ ਕੀਤਾ ਸੀਗਾ ਕਿ Immigration ਦੀ ਤੇ ਆਪਾਂ ਗੱਲ ਕਰਦੇ ਹੀ ਕਰਦੇ ਹਾਂ ਇਸ ਚੈਨਲ ਤੇ, ਨਾਲ ਦੀ ਨਾਲ ਹੀ Canada ਦੇ ਵਿੱਚ ਜਦੋਂ ਚੋਣਾਂ ਹੋਣੀਆਂ ਨੇ ਤੇ ਖਾਸ ਕਰਕੇ ਕੈਨੇਡੀਅਨ ਗਵਰਨਮੈਂਟ ਦਾ Immigration ਦੇ ਵਿੱਚ ਡਾਇਰੈਕਟ ਇਨਵੋਲਵਮੈਂਟ ਹੈਗਾ ਹੈ, ਸੋ ਇਸ ਨੂੰ ਆਪਾਂ ਨਜ਼ਰਅੰਦਾਜ਼ ਨਹੀਂ ਕਰ ਸਕਦੇ। ਸੋ ਇਸ ਕਰਕੇ Immigration ਦੇ ਨਾਲ ਨਾਲ ਉੱਥੋਂ ਦੇ ਪੋਲੀਟੀਕਲ ਹਾਲਾਤ ਜਿਹੜੇ ਨੇ ਉਹਨਾਂ ਤੇ ਵੀ ਸਾਡੀ ਨਜ਼ਰਸਾਨੀ ਹੋਣੀ ਬਹੁਤ ਜ਼ਰੂਰੀ ਹੈ, ਸਾਨੂੰ ਪਤਾ ਹੋਣਾ ਬਹੁਤ ਜ਼ਰੂਰੀ ਹੈ। ਸੋ ਇੱਕ ਤਾਜ਼ਾ ਸਰਵੇਖਣ ਜਿਹੜਾ ਉਹ ਗਲੋਬਲ ਐਂਡ ਮੇਲ ਦੇ ਹਵਾਲੇ ਤੋਂ C T V ਨੇ ਕਵਰ ਕੀਤਾ ਹੈ, ਪਬਲਿਸ਼ ਕੀਤਾ ਹੈ, ਜਿਸ ਦੇ ਵਿੱਚ ਉਹਨਾਂ ਨੇ ਇੱਕ ਬੜਾ ਕਲੀਅਰ ਅੰਕੜਾ ਦਿੱਤਾ ਹੋਇਆ ਹੈ। ਇਹ ਕਿਹਾ ਹੋਇਆ ਹੈ ਕਿ ਜਿਹੜਾ ਤਾਜ਼ਾ ਸਰਵੇਖਣ ਆਇਆ, ਜੇਕਰ ਆਪਾਂ ਉਹਦੇ ਹਿਸਾਬ ਦੇ ਨਾਲ ਜਾਂਦੇ ਹਾਂ ਤਾਂ ਹਾਲੇ ਵੀ ਲਿਬਰਲ ਜਿਹੜੇ ਨੇ ਉਹ ਅੱਗੇ ਨਜ਼ਰ ਆ ਰਹੇ ਨੇ ਕੰਜ਼ਰਵੇਟਿਵ ਪਾਰਟੀ ਤੋਂ ਤੇ ਐਨਡੀਪੀ ਜਿਹੜੀ ਉਹ ਤੀਜੇ ਨੰਬਰ ਦੇ ਉੱਤੇ ਨਜ਼ਰ ਆ ਰਹੀ ਹੈ। ਇਸ ਸਰਵੇਖਣ ਦੇ ਵਿੱਚ ਪੀਐਮ ਦੀ ਪਹਿਲੀ ਪਸੰਦ, ਕੈਨੇਡੀਅਨਸ ਦੀ ਪਹਿਲੀ ਪਸੰਦ ਪੀਐਮ ਕੌਣ ਹੋਣਗੇ, ਉਸ ਦੇ ਵਿੱਚ ਮਾਰਕ ਕਾਰਨੀ ਨੂੰ ਸਭ ਤੋਂ ਜ਼ਿਆਦਾ ਲੋਕਾਂ ਨੇ ਪਸੰਦ ਕੀਤਾ, ਯਾਨੀ ਅਠਤਾਲੀ ਪੁਆਇੰਟ ਸੱਤ ਪਰਸੈਂਟ ਲੋਕ ਚਾਹੁੰਦੇ ਨੇ ਕਿ ਮਾਰਕ ਕਾਰਨੀ ਜਿਹੜੇ ਉਹ ਪ੍ਰਧਾਨ ਮੰਤਰੀ ਬਣਨ Canada ਦੇ। ਉਸ ਤੋਂ ਇਲਾਵਾ ਪੇਰੀ ਪੋਲੀਵਾਰ ਨੂੰ ਚੌਂਤੀ ਪੁਆਇੰਟ ਇੱਕ ਪਰਸੈਂਟ ਲੋਕਾਂ ਨੇ ਪਸੰਦ ਕੀਤਾ ਹੈ ਤੇ ਜਗਮੀਤ ਸਿੰਘ ਨੂੰ ਚਾਰ ਪੁਆਇੰਟ ਪੰਜ ਲੋਕ ਜਿਹੜੇ ਨੇ ਉਹ ਹਿਮਾਇਤ ਦਿੰਦੇ ਹੋਏ ਨਜ਼ਰ ਆ ਰਹੇ ਨੇ, ਜਿਹੜੇ ਤਾਜ਼ਾ ਸਰਵੇਖਣ ਹੈ ਜੇਕਰ ਆਪਾਂ ਇਹਨਾਂ ਦੇ ਹਿਸਾਬ ਦੇ ਨਾਲ ਜਾਈਏ। ਤੇ ਟੋਟਲ ਵੋਟ ਸ਼ੇਅਰ ਜਿਹੜਾ ਨਜ਼ਰ ਆ ਰਿਹਾ ਉਹ ਵੀ ਕਿਤੇ ਨਾ ਕਿਤੇ ਹਾਲੇ ਵੀ ਮਾਰਕ ਕਾਰਨੀ ਜਿਹੜੇ ਜਦੋਂ ਤੋਂ ਉਹਨਾਂ ਨੇ ਕੁਰਸੀ ਸੰਭਾਲੀ, ਜਸਟਿਨ ਟਰੂਡੋ ਜਦੋਂ ਤੋਂ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ ਲੱਥੇ ਨੇ ਤੇ ਉਸ ਤੋਂ ਬਾਅਦ ਮਾਰਕ ਕਾਰਨੀ ਦੇ ਕੋਲ ਪੀਐਮ ਦਾ ਅਹੁਦਾ ਪਹੁੰਚਾ ਹੈ, ਉਸ ਤੋਂ ਬਾਅਦ ਲਗਾਤਾਰ ਮਾਰਕ ਕਾਰਨੀ ਜਿਹੜੇ ਉਹ ਲੀਡ ਲੈਂਦੇ ਹੋਏ ਨਜ਼ਰ ਆ ਰਹੇ ਨੇ। ਤੇ ਉਹਦੇ ਪਿੱਛੇ ਇੱਕ ਬਹੁਤ ਵੱਡਾ ਕਾਰਨ ਹੈ ਕਿ ਮਾਰਕ ਕਾਰਨੀ ਜਿਹੜੇ ਹੈ ਉਹ ਯੂਐਸ ਸੈਂਟਰਿਕ ਪੋਲਿਟਿਕਸ ਕਰ ਰਹੇ ਨੇ ਕਿ ਜਿਹੜਾ ਟੈਰਿਫ ਨੂੰ ਲੈ ਕੇ ਯੂਐਸ ਨੇ ਇੱਕ ਧਮਕੀ ਦਿੱਤੀ ਸੀ ਡੋਨਲਡ ਟਰੰਪ ਨੇ, ਉਹਨਾਂ ਨੇ ਜਿਹੜਾ ਮੇਨ ਮੁੱਦਾ ਹੈ ਉਹ ਕੈਨੇਡੀਅਨਸ ਦੇ ਅੱਗੇ ਟੈਰਿਫ ਦਾ ਰੱਖਿਆ ਹੈਗਾ, ਤੇ ਇਸ ਕਰਕੇ ਕਿਤੇ ਨਾ ਕਿਤੇ ਮਾਰਕ ਕਾਰਨੀ ਜਿਹੜੇ ਉਹ ਲੀਡ ਦੇ ਵਿੱਚ ਅੱਗੇ ਨਜ਼ਰ ਆ ਰਹੇ ਨੇ। ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਪੇਰੀ ਪੋਲੀਵਾਰ ਦੀ, ਜਿਹੜੇ ਕਿ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਨੇ, ਕੰਜ਼ਰਵੇਟਿਵ ਪਾਰਟੀ ਪਿਛਲੇ ਦੋ ਸਾਲਾਂ ਤੋਂ ਜਿਹੜਾ ਇੱਕ ਰਾਗ ਅਲਾਪ ਰਹੀ ਹੈ, ਲਗਭਗ ਉਸੇ ਮੁੱਦੇ ਦੇ ਉੱਤੇ ਸਟੈਂਡ ਕਰ ਰਹੀ ਹੈ, ਉਸੇ ਮੁੱਦੇ ਨੂੰ ਅੱਗੇ ਲੈ ਕੇ ਜਾ ਰਹੀ ਹੈ। ਇਸ ਕਰਕੇ ਕਿਤੇ ਨਾ ਕਿਤੇ ਜ਼ਿਆਦਾਤਰ ਕੰਜ਼ਰਵੇਟਿਵ ਦੇ ਜਿਹੜੀਆਂ ਰੈਲੀਆਂ ਹੁੰਦੀਆਂ ਨੇ, ਉਹਦੇ ਵਿੱਚ ਯੂਐਸ ਦੇ ਟੈਰਿਫ ਦਾ ਜਾਂ ਯੂਐਸ ਦਾ ਜ਼ਿਕਰ ਘੱਟ ਹੁੰਦਾ ਹੈ। ਇਸ ਕਰਕੇ ਵੀ ਥੋੜਾ ਜਿਹਾ ਜਿਹੜੀ ਕੰਜ਼ਰਵੇਟਿਵ ਪਾਰਟੀ ਹੈ, ਉਹ ਪਿੱਛੇ ਨਜ਼ਰ ਆ ਰਹੀ ਹੈ। ਇਹਨਾਂ ਦੋਵਾਂ ਪਾਰਟੀਆਂ ਦੀ ਹੀ ਟੱਕਰ ਹੈ। ਹੁਣ ਇਹਦੇ ਵਿੱਚ ਇੱਕ ਚੀਜ਼ ਹੋਰ ਤੁਹਾਨੂੰ ਮੈਂ ਕਲੀਅਰ ਕਰ ਦਵਾਂ, ਜਿਹੜਾ ਇਹ ਸਰਵੇਖਣ ਹੋਇਆ ਹੈ, ਉਹਦੇ ਵਿੱਚ ਇਹ ਮੰਨਿਆ ਜਾ ਰਿਹਾ ਹੈ ਕਿ ਤੀਹ ਪਰਸੈਂਟ ਲੋਕ ਜਿਹੜੇ ਕੈਨੇਡੀਅਨਸ ਨੇ, ਉਹ ਯੂਐਸ ਦੀ ਟੈਰਿਫ ਦਾ ਜਵਾਬ ਦੇਣ ਵਾਲਾ ਪ੍ਰਧਾਨ ਮੰਤਰੀ ਲੱਭ ਰਹੇ ਨੇ ਤੇ ਕਿਹੜਾ ਯੂਐਸ ਨੂੰ ਜ਼ਿਆਦਾ ਮਜ਼ਬੂਤੀ ਦੇ ਨਾਲ ਜਵਾਬ ਦੇ ਸਕਦਾ ਹੈ, ਉਹ ਪ੍ਰਧਾਨ ਮੰਤਰੀ ਲਗਭਗ ਤੀਹ ਪਰਸੈਂਟ ਲੋਕ ਪਸੰਦ ਕਰ ਰਹੇ ਨੇ। ਦੂਜੀ ਗੱਲ, ਜਿਹੜਾ ਟੌਪ ਦਸ ਮੁੱਦੇ ਨੇ, ਉਹਦੇ ਵਿੱਚ ਜੇਕਰ ਆਪਾਂ Immigration ਦੀ ਗੱਲ ਕਰ ਲਈਏ ਤਾਂ ਮਹਿਜ਼ ਹੁਣ Immigration ਦਾ ਮੁੱਦਾ ਜਿਹੜਾ ਉਹ ਚੌਦਾਂ ਪਰਸੈਂਟ ਤੇ ਆ ਕੇ ਟਿਕ ਗਿਆ, ਯਾਨੀ ਕਿ ਇੱਕ ਬਹੁਤ ਵੱਡਾ ਡ੍ਰੌਪ ਡਾਊਨ ਹੈ ਤੇ Immigration ਦੇ ਪੱਖ ਤੋਂ ਇੱਕ ਬਹੁਤ ਪੋਜ਼ਿਟਿਵ ਗੱਲ ਹੈਗੀ ਹੈ, ਕਿਉਂਕਿ ਯੂਐਸ ਦੇ ਵਿੱਚ Immigration ਦਾ ਮੁੱਦਾ ਜਿਹੜਾ ਹੈ, ਜਦੋਂ ਮੁੱਦਾ ਬਣਿਆ ਤਾਂ ਡੋਨਲਡ ਟਰੰਪ ਸੱਤਾ ਦੇ ਵਿੱਚ ਆਏ ਕਿ ਇਲੀਗਲ ਜਿਹੜੇ ਵੀ ਮਾਈਗ੍ਰੈਂਟ ਨੇ, ਉਹਨਾਂ ਨੂੰ ਇੱਥੋਂ ਕੱਢਾਂਗੇ, ਪਰ Canada ਦੇ ਵਿੱਚ ਜਿਹੜੇ ਪੋਲੀਟੀਕਲ ਹਾਲਾਤ ਨੇ, ਉਹ ਥੋੜੇ ਜਿਹੇ ਇਸ ਤੋਂ ਅਲੱਗ ਨਜ਼ਰ ਆ ਰਹੇ ਨੇ। ਫਿਲਹਾਲ ਦੀ ਘੜੀ ਹੁਣ ਤੱਕ Immigration ਬਹੁਤ ਵੱਡਾ ਮੁੱਦਾ ਨਹੀਂ ਬਣ ਕੇ ਸਾਹਮਣੇ ਆਇਆ। ਹਾਲਾਂਕਿ ਹਾਊਸਿੰਗ ਨੂੰ ਲੈ ਕੇ ਜ਼ੋਰ ਦਿੱਤਾ ਜਾ ਰਿਹਾ ਹੈ ਲਗਭਗ ਸਾਰੀਆਂ ਪਾਰਟੀਆਂ ਦੇ ਵੱਲੋਂ। ਉਸ ਤੋਂ ਇਲਾਵਾ ਜ਼ਿਆਦਾ ਜ਼ਿਆਦਾ ਘਰ ਬਣਾਉਣ ਦੀ ਗੱਲ ਕੀਤੀ ਜਾ ਰਹੀ ਹੈ ਤੇ ਮਾਰਕ ਕਾਰਨੀ ਦੇ ਵੱਲੋਂ ਇਹ ਕਿਹਾ ਵੀ ਗਿਆ ਕਿ ਜਿਹੜੀ ਆਉਣ ਵਾਲੇ ਟਾਈਮ ਦੇ ਵਿੱਚ ਰਫ਼ਤਾਰ ਹੈ ਘਰ ਬਣਾਉਣ ਦੀ, ਉਹ ਦੁੱਗਣੀ ਕਰ ਦਿੱਤੀ ਜਾਵੇਗੀ, ਯਾਨੀ ਕਿ ਉੱਥੇ ਵੀ ਕਿਤੇ ਨਾ ਕਿਤੇ ਜਿਹੜੀ ਲਿਬਰਲ ਸਰਕਾਰ ਹੈ, ਉਹ ਥੋੜੀ ਲੀਡ ਕਰਦੀ ਹੋਈ ਨਜ਼ਰ ਆ ਰਹੀ ਹੈ। ਦੂਜੇ ਪਾਸੇ ਟੈਕਸਸ ਦੇ ਉੱਤੇ ਜ਼ਿਆਦਾ ਗੱਲ ਕਰ ਰਹੇ ਨੇ, ਟੈਕਸ ਦੇ ਉੱਤੇ ਜ਼ਿਆਦਾ ਗੱਲ ਕਰਦੇ ਨਜ਼ਰ ਆ ਰਹੇ ਨੇ ਕੰਜ਼ਰਵੇਟਿਵ ਪਾਰਟੀ ਦੇ ਲੀਡਰ, ਤੇ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਪਿਛਲੇ ਦੋ ਸਾਲਾਂ ਦੀ ਜਿਹੜੀ ਉਹਨਾਂ ਦੀ ਪੋਲੀਟੀਕਲ ਰਣਨੀਤੀ ਹੈ, ਕਿਤੇ ਨਾ ਕਿਤੇ ਉੱਤੇ ਕੰਮ ਕਰ ਰਹੇ ਨੇ, ਪਰ ਮਾਰਕ ਕਾਰਨੀ ਜਿਹੜੇ ਹੈ, ਉਹ ਯੂਐਸ ਦੇ ਉੱਤੇ ਸਾਧ ਰਹੇ ਨੇ ਨਿਸ਼ਾਨੇ ਤੇ ਉਹਨਾਂ ਦਾ ਯੂਐਸ ਸੈਂਟਰਿਕ ਪੋਲਿਟਿਕਸ ਜਿਹੜੀ ਹੈ, ਉਹ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਸ ਕਰਕੇ ਮਾਰਕ ਕਾਰਨੀ ਲੀਡ ਦੇ ਵਿੱਚ ਅੱਗੇ ਨਜ਼ਰ ਆ ਰਹੇ ਨੇ, ਜਦਕਿ ਲਿਬਰਲ ਪਾਰਟੀ ਤੋਂ ਕਾਫੀ ਪਿਛੜਦੀ ਹੋਈ ਨਜ਼ਰ ਜਿਹੜੀ ਉਹ ਕੰਜ਼ਰਵੇਟਿਵ ਪਾਰਟੀ ਨਜ਼ਰ ਆ ਰਹੀ ਹੈ ਫਿਲਹਾਲ ਦੀ ਘੜੀ। ਇਹਦੇ ਵਿੱਚ ਜੈਂਡਰ ਵਾਈਜ਼ ਵੀ ਇੱਕ ਗੈਪ ਨਜ਼ਰ ਆ ਰਿਹਾ ਹੈ। ਵੂਮਨ ਸਭ ਤੋਂ ਜ਼ਿਆਦਾ ਪਸੰਦ ਕਰ ਰਹੀਆਂ ਨੇ ਲਿਬਰਲ ਨੂੰ, ਤਕਰੀਬਨ ਬਾਵਨ ਪਰਸੈਂਟ ਉਹਨਾਂ ਦਾ ਅੰਕੜਾ ਹੈ, ਜਦਕਿ ਅਠਾਈ ਪਰਸੈਂਟ ਵੂਮਨ ਜਿਹੜੀਆਂ ਨੇ, ਉਹ ਪਸੰਦ ਕਰ ਰਹੀਆਂ ਨੇ ਕੰਜ਼ਰਵੇਟਿਵ ਪਾਰਟੀ ਨੂੰ। ਸੋ ਇੱਥੇ ਅੱਧਿਓਂ ਜ਼ਿਆਦਾ ਜਿਹੜਾ ਵੂਮਨਸ ਦਾ ਵੋਟ ਸ਼ੇਅਰ ਹੈ, ਉਹ ਨਜ਼ਰ ਆ ਰਿਹਾ ਹੈ ਕਿ ਮਾਰਕ ਕਾਰਨੀ ਦੇ ਹਿੱਸੇ ਜਾ ਸਕਦਾ ਹੈ। ਸੇਮ ਅਗਰ ਜੇਕਰ ਆਪਾਂ ਜਾਂਦੇ ਆ ਮੈਂਸ ਵਾਲੇ ਪਾਸੇ ਨੂੰ ਤਾਂ ਪੰਤਾਲੀ ਪਰਸੈਂਟ ਮੈਂਸ ਜਿਹੜੇ ਆ, ਉਹ ਪ੍ਰੀਫਰ ਕਰ ਰਹੇ ਕੰਜ਼ਰਵੇਟਿਵ ਪਾਰਟੀ ਨੂੰ ਤੇ ਸੈਂਤੀ ਪਰਸੈਂਟ ਜਿਹੜੇ ਆ ਉਹ ਲਿਬਰਲ ਨੂੰ। ਯਾਨੀ ਕਿ ਜੇਕਰ ਬੰਦਿਆਂ ਦੀ ਗੱਲ ਕਰ ਲਈਏ ਆਪਾਂ, ਤਾਂ ਬੰਦੇ ਜਿਹੜੇ ਆ ਉਹ ਲਿਬਰਲ ਵਾਲੇ ਪਾਸੇ ਘੱਟ ਝੁਕਾਅ ਉਹਨਾਂ ਦਾ, ਵੂਮਨਸ ਦਾ ਜ਼ਿਆਦਾ ਹੈ। ਦੂਜੇ ਪਾਸੇ ਕੰਜ਼ਰਵੇਟਿਵ ਪਾਰਟੀ ਵਾਲੇ ਪਾਸੇ ਮੈਨ ਦਾ ਜ਼ਿਆਦਾ ਹੈ ਤੇ ਵੂਮਨ ਦਾ ਘੱਟ ਹੈ। ਸੋ ਇਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡਾ ਡਿਫਰੈਂਸ ਜਿਹੜਾ ਉਹ ਕ੍ਰੀਏਟ ਕਰ ਰਹੇ ਆ। ਸੋ ਇਹ ਬੜਾ ਲੇਟੈਸਟ ਸਰਵੇ ਹੈ। ਇਹ ਰਿਪੋਰਟ ਜਿਹੜੀ ਪਬਲਿਸ਼ ਹੋਈ ਇੱਕ ਅਪ੍ਰੈਲ ਨੂੰ, ਯਾਨੀ ਕਿ ਬੀਤੇ ਕੱਲ੍ਹ ਹੀ ਹੋਈ ਹੈ। ਸੋ ਮੈਨੂੰ ਲੱਗਾ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੀਦੀ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸਰਕੂਲੇਟ ਜ਼ਰੂਰ ਕਰਿਓ। ਧੰਨਵਾਦ।